ਮੈਂ ਲਕੀਰਾਂ ਦਾ ਗੁਲਾਮ ਥੋੜ੍ਹਾ।
ਜੀ।
ਜਿਨ੍ਹਾਂ ਲੋਕਾਂ ਨੇ ਰੂਹਾਂ ਤੇ ਰਾਜ ਕਰਨਾ ਹੁੰਦਾ, ਜੂਹਾਂ ਦੇ ਗੁਲਾਮ ਨਹੀਂ ਹੁੰਦੇ।
ਨਹੀਂ।
ਜਿਨ੍ਹਾਂ ਨੇ ਰਾਜ ਕਰਨਾ ਹੁੰਦਾ, ਕਿਆਰੇ ਵੰਡ ਉਹਨਾਂ ਨੇ ਪਾਉਣੀ ਹੁੰਦੀ ਹੈ।
ਜੀ।
ਇਹ ਉਹਨਾਂ ਦੀਆਂ ਲੋੜਾਂ ਨੇ, ਉਹਨਾਂ ਦੀਆਂ ਲੋੜਾਂ ਹੋਰ ਨੇ, ਸਾਡੀਆਂ ਲੋੜਾਂ ਹੋਰ ਨੇ। ਮੈਨੂੰ ਕੋਈ ਬੰਦਾ ਕਹਿਣ ਲੱਗਾ, ਤੇਰਾ ਗੋਡਾ ਦੁਖਦਾ ਫਿਰ ਵੀ ਤੁਰਿਆ ਫਿਰਦਾ ਤੂੰ। ਮੈਂ ਕਿਹਾ ਮੈਨੂੰ ਤਾਂ ਸਟ੍ਰੈਚਰ ਤੇ ਪੈ ਕੇ ਵੀ ਆਉਣਾ ਪਵੇ, ਮੈਂ ਤਾਂ ਲਹੌਰ ਆਉਣ ਨੂੰ ਤਾਂ ਵੀ ਤਿਆਰ ਹਾਂ। ਬਿਲਕੁਲ ਅੰਮ੍ਰਿਤਸਰ ਤੇ ਲਹੌਰ ਇੱਕੋ ਜਿਹੇ ਈ ਨੇ। ਕਿੱਲੇ ਦੁਆਲੇ ਵੀ ਡੰਗਰ ਘੁੰਮਦਾ, ਪਰ ਪੈਂਡਾ ਥੋੜ੍ਹਾ ਕਰਦਾ। ਨਾ ਮੇਰੇ 'ਚੋਂ ਕੋਈ ਬੁੱਲ੍ਹਾ ਕਸ਼ੀਦ ਕਰ ਸਕਦਾ, ਨਾ ਫਰੀਦ ਕੱਢ ਸਕਦਾ ਮੇਰੇ ਚੋਂ, ਨਾ ਸ਼ਾਹ ਹੁਸੈਨ ਕੱਢ ਸਕਦਾ, ਨਾ ਵਾਰਸ ਕੱਢ ਸਕਦਾ, ਨਾ ਫਜ਼ਲ ਸ਼ਾਹ ਕੱਢ ਸਕਦਾ, ਨਾ ਕਾਦਰ ਯਾਰ ਕੱਢ ਸਕਦਾ।
ਜੀ।
ਮੇਰੇ ਚੋਂ ਕੱਢ ਕੇ ਦਿਖਾਵੇ ਕੋਈ।
ਜੀ।
ਮੈਂ ਲਕੀਰਾਂ ਦਾ ਗੁਲਾਮ ਥੋੜ੍ਹਾ।
ਜੀ।
ਜਿਨ੍ਹਾਂ ਲੋਕਾਂ ਨੇ ਰੂਹਾਂ ਤੇ ਰਾਜ ਕਰਨਾ ਹੁੰਦਾ, ਜੂਹਾਂ ਦੇ ਗੁਲਾਮ ਨਹੀਂ ਹੁੰਦੇ।
ਨਹੀਂ ਹੁੰਦੇ।
ਸਭ ਪਹਿਲੀ ਗੱਲ। ਦੂਸਰੀ ਗੱਲ ਇਹ ਆ ਕਿ ਜਿਨ੍ਹਾਂ ਨੇ ਰਾਜ ਕਰਨਾ ਹੁੰਦਾ, ਕਿਆਰੇ ਵੰਡ ਉਹਨਾਂ ਨੇ ਪਾਉਣੀ ਹੁੰਦੀ ਹੈ।
ਜੀ।
ਇਹ ਉਹਨਾਂ ਦੀਆਂ ਲੋੜਾਂ ਨੇ, ਉਹਨਾਂ ਦੀਆਂ ਲੋੜਾਂ ਹੋਰ ਨੇ, ਸਾਡੀਆਂ ਲੋੜਾਂ ਹੋਰ ਨੇ।
ਹੋਰ ਨੇ।
ਇਸ ਕਰਕੇ ਹੁਣੇ ਮੈਂ 4 ਤੋਂ ਲੈ ਕੇ 10 ਮਾਰਚ ਤੱਕ ਲਾਹੌਰ 'ਚ ਸੀ। ਡਾਕਟਰ ਗੁਰਪਾਲ ਸਿੰਘ ਵੀ ਮੇਰੇ ਨਾਲ ਸੀ, ਹੋਰ ਦੋਸਤ ਵੀ ਸੀਗੇ। ਅਸੀਂ ਸਾਰਿਆਂ ਨੇ ਉੱਥੇ ਇੱਕੋ ਗੱਲ ਆਖੀ ਹੈ ਕਿ ਸਾਡੀਆਂ ਲੋੜਾਂ ਜਿਹੜੀਆਂ ਨੇ ਉਹ ਮੁਹੱਬਤ ਹੈ।
ਜੀ ਬਿਲਕੁਲ।
ਅਸੀਂ ਕੋਈ ਧਰਤੀ 'ਤੇ ਰਾਜ ਕਰਨ ਵਾਲੇ ਲੋਕਾਂ ਦੇ ਸਾਥੀ ਨਹੀਂ ਹਾਂ, ਅਸੀਂ ਤਾਂ ਮੁਹੱਬਤੀਆਂ ਦੇ ਸਾਥੀ ਹਾਂ। ਔਰ ਮੁਹੱਬਤੀਆਂ ਦਾ ਸਾਥ ਜਿਹੜਾ ਹੈਗਾ ਉਹ ਤਾਂ ਨਿਭ ਸਕਦਾ ਜੇ ਅੱਗੋਂ ਮੁਹੱਬਤ ਦੇਣ ਵਾਲੇ ਤੁਹਾਨੂੰ ਜਿਹੜੇ ਨੇ ਅੱਗੋਂ ਗਲਵੱਕੜੀ 'ਚ ਲੈਣ ਵਾਸਤੇ ਤਿਆਰ ਬਰ ਤਿਆਰ ਹੋਣ।
ਜੀ।
ਹੁਣ ਬਾਬਾ ਨਜ਼ਮੀ ਸੀ, ਅਫਜ਼ਲ ਸਾਹਿਰ ਸੀ, ਨਜ਼ੀਰ ਕੈਸਰ ਹੋਰੀ ਸੀ, ਹੋਰ ਲੋਕ ਸੀ, ਬੁਸ਼ਰਾ ਆਜ਼ਾਦ ਸੀ, ਬੁਸ਼ਰਾ ਨਾਜ਼ ਸੀ, ਜਾਂ ਤੁਹਾਡੀ ਰੱਬ ਭਲਾ ਕਰੇ ਸੁਗਰਾ ਸਦਫ ਸੀਗੀ। ਹੁਣ ਉਹਨਾਂ ਲੋਕਾਂ ਨੇ, ਫਖਰ ਜ਼ਮਾਨ ਸਾਹਿਬ ਸੀ, ਉਹਨਾਂ ਲੋਕਾਂ ਨੇ ਜਿਵੇਂ ਬਾਹਾਂ ਖੋਲ੍ਹ ਕੇ ਸਾਨੂੰ ਜੀ ਆਇਆਂ ਨੂੰ ਆਖਿਆ, ਮੇਰਾ ਨਹੀਂ ਖਿਆਲ ਕਿ ਧਰਤੀ 'ਤੇ ਕਿਸੇ ਖਿੱਤੇ 'ਤੇ ਹੋਰ ਸਾਨੂੰ ਇਸ ਤਰ੍ਹਾਂ ਸਵਾਗਤ ਮਿਲਦਾ ਹੋਵੇ।
ਜੀ। ਵਿਸ਼ਵ ਪੰਜਾਬੀ ਕਾਨਫਰੰਸ ਦਾ ਜਿਹੜਾ ਲਹੌਰ ਦਾ ਸਫ਼ਰ ਸੀ, ਯਾਦਗਾਰ ਰਿਹਾ ਇਸ ਸਾਲ?
ਹਮੇਸ਼ਾ ਹੀ ਯਾਦਗਾਰ ਹੁੰਦਾ ਮੇਰਾ ਤਾਂ। ਮੈਨੂੰ ਕੋਈ ਬੰਦਾ ਕਹਿਣ ਲੱਗਾ, ਤੇਰਾ ਗੋਡਾ ਦੁਖਦਾ ਫਿਰ ਵੀ ਤੁਰਿਆ ਫਿਰਦਾ ਤੂੰ। ਮੈਂ ਕਿਹਾ ਮੈਨੂੰ ਤਾਂ ਸਟ੍ਰੈਚਰ ਤੇ ਪੈ ਕੇ ਵੀ ਆਉਣਾ ਪਵੇ, ਮੈਂ ਤਾਂ ਲਹੌਰ ਆਉਣ ਨੂੰ ਤਾਂ ਵੀ ਤਿਆਰ ਹਾਂ।
ਜੀ।
ਇਹ ਸ਼ਹਿਰ ਥੋੜ੍ਹਾ ਇਕੱਲਾ, ਇਹ ਇੱਕ ਤਹਿਜ਼ੀਬ ਦਾ ਨਾਂ ਹੈ, ਸਲੀਕੇ ਦਾ ਨਾਂ ਹੈ।
ਜੀ। ਬਿਲਕੁਲ। ਜੀ।
ਔਰ ਬਿਲਕੁਲ ਅੰਮ੍ਰਿਤਸਰ ਤੇ ਲਹੌਰ ਇੱਕੋ ਜਿਹੇ ਈ ਨੇ।
ਜੀ।
ਲਹੌਰ ਦੇ ਵਿੱਚ ਸਾਡੇ ਪਹਿਲੀ ਪ੍ਰੀਖਿਆ ਸਾਡੀ ਉੱਥੇ ਹੋਈ।
ਜੀ।
ਮੇਰੇ ਪੰਜਵੇਂ ਪਾਤਸ਼ਾਹ ਨੂੰ ਉੱਥੇ ਤੱਤੀ ਤਵੀ 'ਤੇ ਬਿਠਾਇਆ ਗਿਆ, ਉਸ ਪਰਖ 'ਚ ਪਾਸ ਹੋਏ।
ਬੇਸ਼ੱਕ।
ਇਸ ਕਰਕੇ ਸਾਡਾ ਉਸ ਧਰਤੀ ਦੇ ਵਿੱਚ ਆਸਥਾ ਦਾ ਬਹੁਤ ਵੱਡਾ ਕੇਂਦਰ ਹੈ।
ਜੀ।
ਅੰਮ੍ਰਿਤਸਰ ਦੇ ਵਿੱਚ ਤਾਂ ਸਾਡੀ ਵਿਸ਼ਵ ਨੂਰ ਜਿਹੜਾ ਸਾਡਾ ਸ਼੍ਰੀ ਹਰਿਮੰਦਰ ਸਾਹਿਬ ਹੈ ਉਹਦੇ ਰੂਪ ਦੇ ਵਿੱਚ, ਔਰ ਦੋਵਾਂ ਦਾ ਸੁਮੇਲ ਜਿਹੜਾ ਹੈਗਾ ਸਾਨੂੰ ਉਸਾਰਦਾ।
ਜੀ।
ਜੇ ਸਾਡੇ ਅੰਦਰ ਕੋਈ ਚੇਤਨਾ ਜਾਗਦੀ ਹੈ ਰਾਜ ਭਾਗ ਦੀ, ਤਾਂ ਉਹ 'ਚ ਰਣਜੀਤ ਸਿੰਘ ਦਾ ਜੋ ਤਖਤ ਦੇਖਦੇ ਹਾਂ ਅਤੇ ਸਾਡਾ ਜੀਅ ਕਰਦਾ ਕਿ ਅਸੀਂ ਵੀ ਉਸ ਕਿਸਮ ਦੇ ਅੰਦਾਜ਼ ਦੇ ਵਿੱਚ ਲੋਕਾਂ ਨੂੰ ਅੱਛੀ ਅਗਵਾਈ ਦੇ ਸਕੀਏ। ਸੋ ਕੁੱਲ ਮਿਲਾ ਕੇ ਇਹ ਹੈ ਕਿ ਉਹ ਯਾਤਰਾ ਤਾਂ ਚੰਗੀ ਹੁੰਦੀ ਹੁੰਦੀ ਹਮੇਸ਼ਾ ਜਦੋਂ ਸਾਥੀ ਸਹਿਯੋਗੀ ਨਾਲ ਹੋਣ, ਪਰ ਜਿਹੜੀ ਅਸਲੀ ਗੱਲ ਇਹ ਆ ਕਿ ਜਿਹੜੇ ਤੁਹਾਨੂੰ ਸੁਪਨੇ ਤੁਹਾਡੇ ਰੀ ਜਨਰੇਟ ਹੁੰਦੇ ਨੇ, ਦੁਬਾਰਾ ਪੁੰਗਰਦੇ ਨੇ, ਉਹ ਸਫ਼ਰ ਦਾ ਨਾਂ ਅਸਲ ਦੇ ਵਿੱਚ ਸਫ਼ਰਨਾਮਾ ਹੁੰਦਾ।
ਜੀ। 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 ਬੇਸ਼ੱਕ।
ਅਦਰਵਾਈਜ਼ ਤਾਂ ਪੈਂਡਾ ਹੀ ਹੈ ਨਾ, ਜਿੰਨਾ ਮਰਜ਼ੀ ਕਰੀ ਜਾਓ। ਕਿੱਲੇ ਦੁਆਲੇ ਵੀ ਡੰਗਰ ਘੁੰਮਦਾ, ਪਰ ਪੈਂਡਾ ਥੋੜ੍ਹਾ ਕਰਦਾ।
ਬੇਸ਼ੱਕ।
ਸਿੱਧਾ ਤੁਰਿਆ ਮੰਜ਼ਿਲ ਤੱਕ, ਤੁਰਿਆ ਹੀ ਮੰਜ਼ਿਲ ਵੱਲ ਨੂੰ ਜਾਂਦਿਆਂ ਹੀ ਤੁਹਾਨੂੰ ਆਨੰਦ ਮਿਲਦਾ।